SKM ਦੇ ਸੱਦੇ ਤੇ ਅੱਜ ਬਠਿੰਡਾ ਜ਼ਿਲ੍ਹੇ ਦੇ ਵਿੱਚੋਂ ਕਾਫਲਾ ਚੰਡੀਗੜ੍ਹ ਧਰਨੇ ਲਈ ਰਵਾਨਾ ਹੋ ਰਿਹਾ। ਲਹਿਰਾ ਬੇਗਾ ਟੋਲ ਪਲਾਜ਼ੇ ਨੂੰ ਗੱਡੀਆਂ ਕ੍ਰਾਸ ਕਰ ਰਹੀਆਂ ਨੇ, ਜਿੱਥੇ ਕਿਤੇ ਪ੍ਰਸ਼ਾਸਨ ਵੱਲੋਂ ਵੱਡੀ ਬੈਰੀਕੇਡਿੰਗ ਕੀਤੀ ਹੋਊਗੀ, ਉੱਥੇ ਹੀ ਫੈਸਲਾ ਹੈ ਵੀ ਉੱਥੇ ਹੀ ਬੈਠ ਜਾਣਾ ਤੇ ਕੋਸ਼ਿਸ਼ ਕਰਨਗੇ ਵੀ ਚੰਡੀਗੜ੍ਹ ਦੇ ਨੇੜੇ ਪਹੁੰਚਿਆ ਜਾਵੇ। ਟੋਲ ਪਲਾਜ਼ਾ ਲਹਿਰਾ ਬੇਗਾ ਬਠਿੰਡਾ। ਜੋ ਚੰਡੀਗੜ੍ਹ ਮੋਰਚਾ, ਪੱਕਾ ਮੋਰਚਾ ਲੱਗਣਾ, ਉਸ ਦੇ ਲਈ ਬਠਿੰਡਾ ਜ਼ਿਲ੍ਹੇ ਦੀਆਂ ਕਿਸਾਨ ਜਥੇਬੰਦੀਆਂ ਰਵਾਨਾ ਹੋ ਚੁੱਕੀਆਂ ਨੇ। ਪਹਿਲਾਂ ਵੀ ਜਥੇ ਨਿਕਲ ਚੁੱਕੇ ਆ ਬਠਿੰਡੇ ਤੋਂ, ਪਿੰਡਾਂ ਵਿੱਚ ਦੀ ਹੋ ਕੇ ਜਥੇ ਚੰਡੀਗੜ੍ਹ ਨੂੰ ਰਵਾਨਾ ਹੋਏ ਆ ਤੇ ਹੁਣ ਟੋਲ ਪਲਾਜ਼ਾ ਲਹਿਰਾ ਬੇਗਾ ਨੂੰ ਕ੍ਰਾਸ ਕਰ ਰਹੇ ਆ। ਕਿਸਾਨਾਂ ਧਰਨਿਆਂ ਦੌਰਾਨ ਮਕਬੂਲ ਹੋਏ ਗੀਤ ਟਰਾਲੀਆਂ ਵਿੱਚ ਵੱਜ ਰਹੇ ਆ। ਦੋ ਦੋ ਟਰਾਲੀਆਂ ਇੱਕ ਇੱਕ ਟਰੈਕਟਰ ਪਿੱਛੇ ਪਾਈਆਂ ਹੋਈਆਂ, ਵਿੱਚ ਹੀ ਚਾਰਪਾਈਆਂ ਰੱਖੀਆਂ ਹੋਈਆਂ। ਪੂਰੀ ਤਿਆਰੀ ਹੈ ਕਿਸਾਨਾਂ ਵੱਲੋਂ। ਕਿਸਾਨ ਆਗੂ ਦੱਸ ਰਹੇ ਨੇ ਕਿ ਸਰਕਾਰ ਨੇ ਤੈਅ ਕਰ ਲਿਆ ਹੈ ਵੀ ਕਿਸਾਨਾਂ ਨੂੰ ਜੇਲ੍ਹ ਭੇਜਿਆ ਜਾਣਾ। ਇਸ ਸਥਿਤੀ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਵੀ ਫੈਸਲਾ ਕੀਤਾ ਕਿ ਜੇ ਸਰਕਾਰ ਦੀ ਇਹ ਨੀਤ ਹੈ ਵੀ ਜੇਲ੍ਹਾਂ ਵਿੱਚ ਬੰਦ ਕਰਕੇ ਇਸ ਐਜੀਟੇਸ਼ਨ ਨੂੰ ਸਾਬੋਤਾਜ ਕੀਤਾ ਜਾਊ, ਉੱਥੇ ਜਥੇਬੰਦੀਆਂ ਦੇ ਆਗੂਆਂ ਨੇ ਇਹ ਤੈਅ ਕਰ ਲਿਆ ਵੀ ਇਹ ਪੰਜਾਬ ਦੀਆਂ ਜੇਲ੍ਹਾਂ ਨੱਕੋ ਨੱਕ ਭਰ ਦਿੱਤੀਆਂ ਜਾਣਗੀਆਂ ਤੇ ਇਸ ਸੰਘਰਸ਼ ਨੂੰ ਅੱਗੇ ਵਧਾਇਆ ਜਾਊ। ਸਾਰੀਆਂ ਰਾਜਧਾਨੀਆਂ ਦੇ ਵਿੱਚ ਅੱਜ ਤੋਂ ਪੱਕੇ ਧਰਨੇ ਸ਼ੁਰੂ ਹੋਣੇ ਆ ਕਿਸਾਨੀ ਮੰਗਾਂ ਦੇ ਲਈ, ਜਿੱਥੇ ਉਸ ਤੋਂ ਬਾਅਦ ਅਗਲੇ ਫੈਸਲੇ ਕੀਤੇ ਜਾਣੇ ਆ।
ਓਏ ਹੌਲੀ ਹੌਲੀ। ਕਿਸਾਨ ਅੱਗੇ ਚੰਡੀਗੜ੍ਹ ਲਈ ਜਾਣ ਲਈ ਰਵਾਨਾ ਹੋਏ ਸੀ ਤੇ ਅੱਜ ਪੁੱਛਦੇ ਆ, ਪ੍ਰਧਾਨ ਜੀ, ਕੀ ਨਾਮ ਆ ਤੁਹਾਡਾ ਤੇ ਅੱਜ ਦਾ ਕੀ ਪ੍ਰੋਗਰਾਮ ਆ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਜੋ ਅੱਜ ਅਸੀਂ 5 ਤਰੀਕ ਨੂੰ ਫੈਸਲਾ ਕਰਿਆ ਸੀ ਸੰਯੁਕਤ ਮੋਰਚੇ ਵੱਲੋਂ ਵੀ ਚੰਡੀਗੜ੍ਹ ਜਿਹੜੇ ਕਿਸਾਨੀ ਮੰਗਾਂ ਨੂੰ ਲੈ ਕੇ, ਕਿੰਨੀਆਂ ਕਿਸਾਨਾਂ ਦੇ ਨਾਲ ਢੁਕੀਆਂ ਹੋਈਆਂ ਮੰਗਾਂ, ਉਹਦੇ ਨਾਲ ਮਤਲਬ ਵੀ ਚੰਡੀਗੜ੍ਹ ਜਾ ਕੇ ਮੋਰਚਾ ਲਾਵਾਂਗੇ ਤੇ ਉਹ ਮਨਾ ਕੇ ਲਿਆਵਾਂਗੇ। ਕਿਉਂਕਿ ਉਦੋਂ ਪਹਿਲਾਂ ਇੱਕ ਭਗਵੰਤ ਮਾਨ ਸੀਐਮ ਨੇ ਮੀਟਿੰਗ ਰੱਖੀ ਸੀ, ਆਪ ਹੀ ਸੱਦੀ ਸੀ ਮੀਟਿੰਗ ਕਿਸਾਨਾਂ ਦੀ। ਸੰਯੁਕਤ ਮੋਰਚੇ ਦੇ ਜਿੰਨੇ ਲੀਡਰ ਸੀਗੇ, ਜਿਨ੍ਹਾਂ ਨੇ 80-80 ਸਾਲ ਦੀ ਉਮਰ ਦੇ ਵਿੱਚ ਕੰਮ ਕਰਿਆ ਜਥੇਬੰਦੀਆਂ ਦੀ ਖਾਤਰ, ਉਹਨਾਂ ਨੂੰ ਸੱਦ ਕੇ ਇੱਕ ਉਹਨਾਂ ਨੂੰ ਮਤਲਬ ਕਹਿ ਕੇ ਵੀ ਧਮਕੀ ਦਿੱਤੀ ਹੈ ਵੀ ਜੋ ਕਰਨਾ ਕਰ ਲਓ। ਪਹਿਲਾਂ ਤਾਂ ਸੱਦ ਕੇ ਮੰਨ ਕੇ ਚੱਲੋ ਵੀ ਆਸ ਸੀਗੀ ਸਾਨੂੰ ਵੀ ਇਹਨਾਂ ਦੇ 92 ਜਿਤਾ ਤੇ ਵੀ ਖੜੇ ਕੁਛ ਲੋਕਾਂ ਬਾਰੇ ਸੋਚਣਗੇ, ਪਰ ਸੋਚੇ ਲੋਕਾਂ ਬਾਰੇ ਕੁਛ ਨਹੀਂ, ਲੋਕਾਂ ਦੇ ਉੱਤੇ ਡਾਂਗ ਵਰ੍ਹਾਈ ਗਈ ਹੈ। ਐਮਐਸਪੀ ਗਰੰਟੀ ਕਾਨੂੰਨ, ਖੇਤੀ ਕਾਨੂੰਨ ਗਰੰਟੀ ਮਤਲਬ ਫਸਲਾਂ ਦਾ, ਉਹ ਤਾਂ ਨਹੀਂ ਇਹਨਾਂ ਤੋਂ ਕੋਈ ਹੱਲ ਹੋਇਆ। ਤੇ ਕਿਸਾਨਾਂ ਨੂੰ ਰਾਤ ਨੂੰ 2 ਵਜੇ ਤੋਂ ਲੈ ਕੇ ਘਰਾਂ ਦੇ ਵਿੱਚ ਛਾਪੇ ਮਾਰ ਕੇ ਕੁਝ ਕਿਸਾਨ ਸਾਡੇ ਆਗੂ ਜੇਲ੍ਹ ਦੇ ਵਿੱਚ ਬੰਦ ਨੇ ਤੇ ਕੁਝ ਮਤਲਬ ਥਾਣੇ ਦੇ ਵਿੱਚ ਹੈ। ਤੇ ਇਹਨਾਂ ਨੇ ਜਾ ਕੇ ਰਾਤ ਨੂੰ ਮਤਲਬ ਛਾਪੇ ਮਾਰ ਕੇ 2-2:30 ਵਜੇ ਸਾਡੇ ਕਿਸਾਨਾਂ ਦੇ ਘਰਾਂ ਦੇ ਵਿੱਚ ਮਾੜਾ ਚੰਗਾ ਬੋਲਦੇ ਰਹੇ, ਔਰਤਾਂ ਨੂੰ ਵੀ। ਤੇ ਇਸ ਕਰਕੇ ਅਸੀਂ ਇਹਦੀ ਕੋਈ ਬਾਹਲੀ ਆਸ ਨਹੀਂ ਰੱਖਦੇ। ਅਸੀਂ ਚੰਡੀਗੜ੍ਹ ਨੂੰ ਰਵਾਨਾ ਹੋਏ ਹਾਂ, ਜਿੱਥੇ ਵੀ ਸਾਨੂੰ ਘੇਰਨਗੇ ਅਸੀਂ ਬੈਠਾਂਗੇ ਉੱਥੇ ਹੀ ਮੋਰਚਾ ਲਾ ਕੇ, ਤੇ ਸ਼ਾਂਤੀ ਪੂਰਵਕ ਦੇ ਨਾਲ ਅਸੀਂ ਜਿਹੜਾ ਮੋਰਚਾ ਚਲਾਵਾਂਗੇ।
ਸਰ, ਪਤਾ ਲੱਗਿਆ ਵੀ ਸਰਕਾਰ ਕਿਸਾਨ ਆਗੂ ਨੂੰ ਫੜ ਫੜ ਜੇਲ੍ਹੀਂ ਭੇਜ ਰਹੀ ਹੈ, ਕੀ ਰਣਨੀਤੀ ਹੋਊਗੀ ਅੱਗੇ?
ਦੇਖੋ, ਜੇਲ੍ਹਾਂ ਦੇ ਵਿੱਚ ਕਿੰਨਾ ਕੁ ਇਹ ਜੇਲ੍ਹਾਂ ਦੇ ਵਿੱਚ ਭਰ ਦੇਣਗੇ, ਅਸੀਂ ਫੈਸਲਾ ਕਰਾਂਗੇ ਸੰਯੁਕਤ ਮੋਰਚੇ ਕੰਨੀਓਂ ਵੀ ਚਲੋ ਜੇਲ੍ਹਾਂ ਵੀ ਭਰਨੀਆਂ, ਜੇਲ੍ਹਾਂ ਭਰਨ ਨੂੰ ਵੀ ਤਿਆਰ ਆ, ਪਰ ਜੇਲ੍ਹਾਂ ਭਰੇ ਤੋਂ ਕੋਈ ਇਹਨਾਂ ਦਾ ਇਹ ਢੁਕਵਾਂ ਹੱਲ ਨਹੀਂ ਹੁੰਦਾ। ਕਿਸਾਨਾਂ ਦੀ ਗੱਲ ਸੁਣਨ, ਕਿਸਾਨਾਂ ਜਿਹੜੇ ਵਾਅਦੇ ਕਰੇ ਉਹ ਪੂਰੇ ਕਰਨ, ਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖਾ ਸੰਘਰਸ਼ ਦੇ ਰਾਹ ਜਥੇਬੰਦੀਆਂ ਪੈਣਗੀਆਂ।
ਠੀਕ ਹੈ ਪ੍ਰਧਾਨ ਜੀ, ਧੰਨਵਾਦ।